ਇਹਦੇ ਆਧਾਰ ਦੇ ਉੱਤੇ ਉਹਨਾਂ ਨੂੰ ਦੱਸਿਆ ਗਿਆ ਵੀ ਤੁਸੀਂ 41 ਦਿਨਾਂ ਦੇ ਵਿੱਚ ਵਿੱਚ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਉਹ ਅੰਮ੍ਰਿਤ ਛਕਣਗੇ। ਜਿਹੜੇ ਦਾੜ੍ਹੀ ਨੂੰ ਕੁੰਡਲ ਪਾਉਂਦੇ ਆ, ਉਹ ਬੰਦ ਕਰਨਗੇ, ਮਾਫੀ ਮੰਗਣਗੇ ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ। ਜਿਹੜੇ ਦਾੜ੍ਹੀ ਰੰਗਦੇ ਆ, ਉਹ ਵੀ। ਔਰ 1 ਸਤੰਬਰ ਤੱਕ ਸਾਰੇ ਮੈਂਬਰ ਜਿਹੜੇ ਆ ਚੀਫ ਖਾਲਸਾ ਦੀਵਾਨ ਦੇ, ਉਹ ਭਾਵੇਂ ਕਾਰਜਕਾਰਨੀ ਦੇ ਆ ਜਾਂ ਉੱਦਾਂ ਮੈਂਬਰ ਆ, ਉਹ ਸਾਰੇ ਦੇ ਸਾਰੇ ਅੰਮ੍ਰਿਤਧਾਰੀ ਹੋਣਗੇ 1 ਸਤੰਬਰ ਤੱਕ। 1 ਸਤੰਬਰ ਤੋਂ ਬਾਅਦ ਜੇ ਕੋਈ ਅੰਮ੍ਰਿਤਧਾਰੀ ਨਹੀਂ ਹੁੰਦਾ, ਜੇ ਚੀਫ ਖਾਲਸਾ ਦੀਵਾਨ ਦਾ ਕੋਈ ਮੈਂਬਰ ਦਾੜ੍ਹੀ ਰੰਗਣੀ ਨਹੀਂ ਛੱਡਦਾ ਜਾਂ ਦਾੜ੍ਹੀ ਕਰਲਿੰਗ ਕਰਨੀ ਨਹੀਂ ਛੱਡਦਾ, ਅੰਮ੍ਰਿਤਧਾਰੀ ਨਹੀਂ ਹੁੰਦਾ, ਤਾਂ ਉਹਦੀ ਮੈਂਬਰਸ਼ਿਪ ਖਾਰਜ ਕੀਤੀ ਜਾਊਗੀ। ਤੋ ਇਹਨਾਂ ਮੁੱਦਿਆਂ ਦੇ ਉੱਤੇ ਉਹਨਾਂ ਦੇ ਨਾਲ ਅੱਜ ਚਰਚਾ ਹੋਈ। ਉਹਨਾਂ ਨੇ ਸਾਰੇ ਕੁਝ ਨੂੰ ਮੰਨਿਆ ਔਰ ਆਖਿਆ ਕਿ ਅਸੀਂ 41 ਦਿਨਾਂ ਦੇ ਵਿੱਚ ਵਿੱਚ ਸਾਰੇ ਮੈਂਬਰਾਂ ਨੂੰ ਅੰਮ੍ਰਿਤਧਾਰੀ ਕਰ ਲਾਂਗੇ, ਪੰਜਾਂ ਪਿਆਰਿਆਂ ਦੇ ਆਪਾਂ ਪੇਸ਼ ਕਰ ਲਾਂਗੇ।